ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਅੱਜ ਅਸੀਂ ਪਹੁੰਚੇ ਹਾਂ ਹਰੀਕੇ ਪੱਤਣ, ਟਾਈਮ ਨਿਊਜ਼ 24 New Punjab news channel ਤੋਂ, ਜ਼ਿਲ੍ਹਾ ਤਰਨਤਾਰਨ ਤੋਂ। ਮੇਰੇ ਨਾਲ ਕਵਰਿੰਗ ਕਰ ਰਹੇ ਨੇ ਅੱਜ ਸਾਰਾ ਦਿਨ ਮੇਲੇ ਦੇ ਵਿੱਚ ਰਾਣਾ ਅਲੀਪੁਰ ਕੈਮਰਾਮੈਨ ਤੇ ਰਿਪੋਰਟਰ ਕੁਲਵੰਤ ਸਿੰਘ ਭੱਟੀ, ਜ਼ਿਲ੍ਹਾ ਤਰਨਤਾਰਨ। ਬਾਬਾ ਜੀ ਨਾਲ ਆਪਾਂ ਜੋ ਅੱਜ ਦਾ 13 ਸਾਉਣ ਦਾ ਜੋ ਸਾਲਾਨਾ ਜੋੜ ਮੇਲਾ, ਉਹਦੇ ਸੰਬੰਧ ਵਿੱਚ ਆਪਾਂ ਬਾਬਾ ਜੀ ਨਾਲ ਖੁੱਲ੍ਹੇ ਵਿਚਾਰ ਕਰਦੇ ਹਾਂ। ਇਹਨਾਂ ਨੂੰ ਪੁੱਛਦੇ ਹਾਂ ਕਿ ਅੱਜ ਦੇ ਦਿਨ ਤੇ ਜੋ ਵੀ ਇਤਿਹਾਸ ਹੈ, ਉਹ ਸੰਗਤਾਂ ਦੇ ਸਾਹਮਣੇ ਥੋੜ੍ਹਾ ਚਾਨਣਾ ਪਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਹੋਈ ਹੈ। ਚਾਰ ਪਹਿਰ ਦੀ ਰੈਣ ਰਾਤ ਸੁੱਖਾਂ ਦੀ ਬਤੀਤ ਕਰਕੇ ਅੱਜ ਤੋਂ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਦੀਆਂ ਘੜੀਆਂ ਤੱਕ ਦਿਨ ਬਤੀਤ ਕੀਤਾ ਮਹਾਰਾਜ ਜੀ ਨੇ। ਆਉਣ ਵਾਲੀਆਂ ਘੜੀਆਂ ਤੇ ਵੀ ਕਿਰਪਾ ਕਰ ਰਹਿੰਦੇ ਤੇ ਸੁੱਖਾਂ ਦਾ ਬਤੀਤ ਕਰਨ, ਸਮੂਹ ਜੰਤੂ ਜੀਵ ਜੰਤੂ ਨੂੰ ਦੇਸਾਂ ਵਿਦੇਸਾਂ 'ਚ ਮਹਾਰਾਜ ਕਿਰਪਾ ਕਰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹ ਅੱਜ ਦਾ ਇਤਿਹਾਸ ਜਿਹੜਾ ਇਸ ਸਥਾਨ ਦਾ, ਗੁਰਦੁਆਰਾ ਬੇਰ ਸਾਹਿਬ, ਡੇਰਾ ਬਾਬਾ ਮੱਲ ਜੀ, ਜਿਨ੍ਹਾਂ ਦੇ ਨਾਵਾਂ ਤੇ ਇਹ ਪ੍ਰਚਲਿਤ ਹੈ, ਡੇਰਾ ਚੱਲਦਾ ਹੈ ਹਰੀਕੇ ਪੱਤਣ ਦੇ ਵਿੱਚ। ਧੰਨ ਧੰਨ ਸ੍ਰੀ ਗੁਰੂ ਅੰਗਦ ਸਾਹਿਬ ਜੀ ਮਹਾਰਾਜ, ਜਦੋਂ ਮਹਾਰਾਜ ਮੱਤੇ ਦੀ ਸਰਾਂ, ਮਹਾਰਾਜ ਮੱਤੇ ਦੀ ਸਰਾਂ ਦੇ ਵਿੱਚ ਰਹਿ ਰਹੇ ਸੀ ਗੁਰੂ ਅੰਗਦ ਸਾਹਿਬ ਜੀ ਮਹਾਰਾਜ, ਜਦੋਂ ਪਤਾ ਲੱਗਾ ਹੈ, ਮਹਾਰਾਜ ਨੇ ਸਰਾਪ ਦਿੱਤਾ ਹੈ ਗੁਰੂ ਨਾਨਕ ਸਾਹਿਬ ਨੇ ਵੀ ਜਦੋਂ ਬਾਬਰ ਚੜ੍ਹ ਕੇ ਆਊਗਾ ਤੇ ਇਹਨਾਂ ਪਾਪੀਆਂ ਲੋਕਾਂ ਨੂੰ ਫੇਰ ਬੰਨ੍ਹ ਪਾਊਗਾ।
ਵਾਹਿਗੁਰੂ।
ਤੇ ਬਾਬਾ ਜੀ ਪਹਿਲਾਂ ਹੀ ਇੱਥੋਂ ਆਪਦੇ ਪਿੰਡ ਨੂੰ ਸੱਦ ਕੇ ਮੱਤੇ ਕੀ ਸਰਾਂ ਨੂੰ ਤੇ ਹਰੀਕਿਆਂ ਦੇ ਵਿੱਚ ਆਣ ਕੇ ਵਸੇ। ਲੰਮਾ ਸਮਾਂ ਬਾਬਾ ਜੀ ਹਰੀਕੇ ਪੱਤਣ ਤੇ ਰਹੇ ਇੱਥੇ। ਇੱਥੋਂ ਫਿਰ ਖਡੂਰ ਸਾਹਿਬ ਚਲੇ ਗਏ, ਬੜਾ ਵੱਡਾ ਇਤਿਹਾਸ ਹੈ। ਪਰ ਇੱਥੋਂ ਦੀ ਜਿਹੜੀ ਜਗ੍ਹਾ ਹੈ, ਗੁਰੂ ਅੰਗਦ ਸਾਹਿਬ ਦੀ ਯਾਦ ਦੇ ਵਿੱਚ ਅੱਜ ਇਹ ਜੋੜ ਮੇਲਾ। ਧੰਨ ਧੰਨ ਬਾਬਾ ਬਿਧੀ ਚੰਦ ਸਾਹਿਬ।
ਤੁਹਾਡਾ ਦਲ ਪੰਥ?
ਦਲ ਪੰਥ ਮਾਤਾ ਭਾਗ ਕੌਰ ਸਾਹਿਬ, ਮਿਸਲ ਸ਼ਹੀਦ ਬਾਬਾ ਸੁੱਖਾ ਸਿੰਘ ਮਾੜੀ ਕੰਬੋਕੇ, ਸੱਚਖੰਡ ਵਾਸੀ ਬਾਬਾ ਅਕਾਲ ਜੀ, ਬਾਬਾ ਸ਼ਹੀਦ ਦੇ ਉਸਤਾਦ ਗੁਰੂ ਸਾਡੇ ਸੱਚਖੰਡ ਵਾਸੀ ਬਾਬਾ ਸ਼ਹੀਦ ਜੀ, ਜਿਨ੍ਹਾਂ ਦੀ ਰਹਿਣ ਸਬਾਈ ਥੱਲੇ ਤੇ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਰੱਬ ਮੈਥੋਂ ਸੇਵਾ ਕਰਵਾ ਰਿਹਾ ਦੋ ਮਹਾਂਪੁਰਖਾਂ ਦੇ। ਮੈਂ ਸਾਰੇ ਮਹਾਂਪੁਰਖਾਂ ਦਾ, ਸਾਰੇ ਜਥੇਬੰਦੀਆਂ ਦਾ, ਸਾਰੇ ਮਹਾਂਪੁਰਖਾਂ ਦਾ, ਸਾਧਾਂ ਸੰਤਾਂ ਦਾ ਰਿਣੀ ਹੈ, ਚੌਂਕੀਦਾਰ ਉਹਨਾਂ ਦਾ, ਝਾੜੂ ਬਰਦਾਰ ਆ।
ਸੱਤ ਹੈ ਜੀ।
ਸੱਚਖੰਡ ਵਾਸੀ ਬਾਬਾ ਸ਼ਹੀਦ ਦੇ ਜਿਹੜੇ ਗੁਰੂ ਦੇ ਬੋਲ ਪਕਾਏ, ਉਹਨਾਂ ਨੇ ਦਲ ਪੰਥ ਦਾ ਨਾਂ ਰੱਖਿਆ ਹੈ। ਕਹਿੰਦੇ ਮੁਕਤੋ ਮੁਕਤੀ ਦਲ ਬਣਾ ਦਿਆਂਗੇ।
ਵਾਹ ਜੀ।
ਮਾਤਾ ਭਾਗੋ ਜੀ ਦਾ ਦਰ ਹੈ, ਕੁਦਰਤੀ ਪਿਆ ਚੱਲ, ਬੜਾ ਵੱਡਾ ਬਣੂਗਾ ਝੱਲ, ਕੋਈ ਨਾ ਸਕੂਗਾ ਠੱਲ।
ਆਹ। ਵਾਹ ਜੀ ਵਾਹ।
ਬਾਬਾ ਬੁੱਢਾ ਜੀ ਦੀ ਫੌਜ ਲੁੱਟੂਗੀ ਮੌਜ, ਪਾਣੀ ਦੇ ਭਰੇ ਰਹਿਣਗੇ ਹੌਦ, ਵੈਰੀ ਆਪੇ ਹੋਣਗੇ ਫੌਜ।
ਆਹ।
ਇਹ ਬਾਬਾ ਅਕਾਲ ਜੀ ਦਾ ਬਚਨ ਹੈ।
ਪੱਧਰੀ ਵਾਲੇ ਸਾਹਿਬ।
ਹਾਂ, ਇਹ ਮਾਛੀਵਾੜੇ ਦੇ, ਉਹ ਨਹੀਂ ਆਏ ਪੱਧਰੀ।
ਅੱਛਾ, ਅੱਛਾ, ਅੱਛਾ।
ਬਾਬਾ ਅਕਾਲ ਜੀ ਨਹੀਂ ਆਏ ਪੱਧਰੀ, ਉਧਰ ਮਾਛੀਵਾੜੇ ਵਾਲੇ ਸਰੀਰ ਛੱਡ ਦਿੱਤਾ ਉਹਨਾਂ ਨੇ।
ਇਹ ਬਚਨ ਉਹਨਾਂ ਦਾ ਸੁਣਾਇਆ।
ਉਹਨਾਂ ਦਾ ਬਚਨ ਸੀ ਉਹ।
ਕਿਆ
ਉਹਨਾਂ ਦੇ ਬਚਨਾਂ ਦੀ ਕਮਾਈ ਮਹਾਂਪੁਰਖ ਬਾਬਾ ਸ਼ਹੀਦ ਨੇ ਕਮਾਈ ਹੈ ਤੇ ਬਹੁਤ ਜ਼ਿਆਦਾ ਰਾਸ ਆ, ਸਾਰੀਆਂ ਸੰਗਤਾਂ ਨੂੰ ਪਤਾ ਹੈ, ਚੜ੍ਹਦੇ ਤੋਂ ਲਹਿੰਦੇ ਤੱਕ ਹੀ ਪਤਾ ਹੈ। ਤੇ ਇਹ ਗੁਰੂ ਸਾਹਿਬ ਕਿਤੇ ਕਿਰਪਾ ਕਰਨਗੇ, ਫਿਰ ਵੇਖਾਂਗੇ ਰਾਸ ਅੱਜ ਕਿੱਦਾਂ ਹੈ। ਗੁਰੂ ਸਾਹਿਬ ਦੀ ਕਿਰਪਾ ਹੈ। ਇਹ ਅਸਥਾਨ ਜਿਹੜਾ ਹੈ, ਇੱਥੇ ਹੀ ਦੋ ਰਾਤਾਂ ਹਰੀਕਿਆਂ ਦੇ ਵਿੱਚ ਬਾਬਾ ਬਿਧੀ ਚੰਦ ਨੇ ਕੱਟੀਆਂ। ਜੋ ਲਾਹੌਰੋਂ ਘੋੜੇ ਲਿਆਏ ਸੀ, ਇੱਥੇ ਲਿਆ ਕੇ ਘੋੜਿਆਂ ਨੂੰ ਬੰਨ੍ਹ ਕੇ ਨਾਲੇ ਰਵਾਨ ਕਰਦੇ ਸੀ, ਜੋ ਚਾਲਾ ਮਾਰਦੇ ਸੀ, ਇੱਥੇ ਆਣ ਕੇ ਪੜਾਅ ਕੀਤਾ।
ਇੱਥੇ ਆਰਾਮ ਕੀਤਾ।
ਇੱਕ ਲਹੀਆਂ ਵੀ ਥੋੜਾ ਬਹੁਤ ਖਿਡਾਇਆ ਉੱਥੇ ਘੋੜਾ, ਉੱਥੇ ਵੀ ਪੜਾਅ ਬਾਬਾ ਜੀ ਦਾ।
ਵਾਹ ਜੀ ਵਾਹ।
ਤੇ ਇੱਥੇ ਫਿਰ ਬਾਬਾ ਬਿਧੀ ਚੰਦ ਸਾਹਿਬ ਦਾ ਜਿਹੜਾ ਹੈ, ਉਹਦੇ ਚਰਨ ਪਏ ਹਰੀਕਿਆਂ ਦੇ ਵਿੱਚ। ਇਹ ਅੱਜ ਗੁਰੂ ਅੰਗਦ ਸਾਹਿਬ ਦੀ ਯਾਦ ਦੇ ਵਿੱਚ ਅਖੰਡ ਪਾਠ ਸੰਗਤਾਂ ਤੋਂ ਆਰੰਭ ਹੋਏ ਨੇ, ਅੰਮ੍ਰਿਤ ਵੇਲੇ ਤੋਂ ਲੈ ਕੇ ਦਲ ਪੰਥ ਵੱਲੋਂ ਤੇ ਸੰਗਤਾਂ ਵੱਲੋਂ।
ਅਗਲਾ ਬਾਬਾ ਜੀ, ਆਪ ਜੀ ਦਾ ਅਗਲਾ ਪੜਾਓ?
ਅਗਲਾ ਪੜਾਅ ਸਾਡਾ ਜਿਹੜਾ ਹੈ, ਪੜਾਅ ਬਹੁਤ ਨੇ, ਤੁਹਾਨੂੰ ਪਤਾ ਹੀ ਪੜਾ।
ਨਹੀਂ, ਥੋੜੇ ਦਿਨਾਂ ਤੱਕ ਜੋ ਆ ਰਿਹਾ।
ਉਹ ਮੋਹਨਪੁਰਾ ਹੈ, ਬ੍ਰਹਮਪੁਰਾ, ਭੱਠਲ ਨਗਰ, ਇਹਨਾਂ ਨਗਰਾਂ ਦੇ ਵਿੱਚ ਆ, ਰਾਣੀ ਵਿਲਾ ਤੇ ਰਾਹ ਚਾਰ
ਸੱਤ।
ਸੰਗਤਪੁਰਾ, ਇਹ ਸਾਰੇ ਨਗਰ ਉੱਥੇ ਮਨਾਉਂਦੇ ਆ। ਬਹੁਤ ਤਗੜਾ।
ਕਿਹੜੇ ਦਿਨ ਨੂੰ ਇਹ ਸ਼ਿਮਲਾਪੁਰੀ ਵਾਲਾ?
28 ਸਾਉਣ ਨੂੰ ਮੇਰਾ ਦੇਸੀ ਹਿਸਾਬ ਚੱਲਦਾ ਹੈ ਆ।
ਹੂੰ
ਇਹ 13 ਸਾਉਣ ਦਾ ਮਨਾਇਆ ਗਿਆ ਤੇ ਉਹ ਮਨਾਇਆ ਜਾਣਾ 28 ਸਾਉਣ ਦਾ।
ਹੂੰ ਹਾਂ,
ਹੁਣ ਜਾ ਕੇ ਉੱਥੋਂ ਦੀਆਂ ਤਿਆਰੀਆਂ ਹੋਣੀਆਂ।
ਵਾਹ ਜੀ,
ਗੁਰੂ ਸਾਹਿਬ ਕਿਰਪਾ ਕਰਨ, ਵੱਧ ਤੋਂ ਵੱਧ ਸੰਗਤਾਂ ਸਹਿਯੋਗ ਦਿਆ ਕਰੋ। ਇਹ ਸੱਚ ਦੀ ਕਾਰ ਆ ਬਾਬੇ ਸ਼ਹੀਦ ਦੀ।
ਸੱਤ ਹੈ।
ਕੋਈ ਕਿਸੇ ਬੰਨੇ ਰਸਤ ਨਹੀਂ, ਕੋਈ ਕਿਸੇ ਬੰਨੇ ਜਾਇਦਾਦ ਨਹੀਂ, ਕੋਈ ਬੀਜ ਵਾਲਾ ਕੋਈ ਗੱਲ ਹੀ ਨਹੀਂ ਕਿ ਵੀ ਕਿੱਥੋਂ ਲਿਆਉਣਾ।
ਆਟੋਮੈਟਿਕ।
ਤੇ ਗੁਰੂ ਕੇ ਦੇਗ ਤੇਗ ਚੱਲਦੀ ਸਾਧ ਸੰਗਤਾਂ ਚਲਾ ਰਹੀਆਂ। ਤੁਸੀਂ ਕਾਮਧੇਨੂ ਜੋ ਗੁਰੂ ਕੀਆਂ ਸੰਗਤਾਂ, ਦੇਸਾਂ ਵਿਦੇਸਾਂ 'ਚ ਬੈਠੀਆਂ ਗੁਰੂ ਕੀਆਂ ਸੰਗਤਾਂ, ਮਹਾਰਾਜ ਨਾਮਦਾਨ, ਗੁਰਸਿੱਖੀ ਦੀ ਦਾਤ, ਬੱਚੀਆਂ ਬੱਚਿਆਂ ਨੂੰ ਸੁਮੱਤ, ਕਾਰੋਬਾਰ ਲਈ ਰੱਖਣ ਮਹਾਰਾਜ, ਦੁੱਖਾਂ ਦਲਿੱਦਰਾਂ ਤੋਂ ਬਚਾਈ ਰੱਖਣ, ਆਪਦੇ ਨਾਮ ਬਾਣੀ ਦੇ ਨਾਲ ਜੋੜਨ, ਗੁਰੂ ਦੀ ਸਿੱਖਿਆ ਨਾਲ ਜੁੜ ਜਾਣ ਗੁਰੂ ਕੇ ਪਿਆਰੇ। ਇਹ ਅਰਦਾਸ ਕਰਦਾ ਮੈਂ ਹਿਰਦੇ ਦੇ ਵਿੱਚੋਂ, ਸਾਧ ਸੰਗਤਾਂ ਦਾ ਭਲਾ ਕਰਨ, ਜੀਓ ਜੰਤੂ ਦਾ ਭਲਾ ਕਰਨ।
ਫਤਿਹ ਬੁਲਾਓ।
ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਮੰਗਿਓ, ਮਾਫੀ ਦਿਓ। ਦਲ ਪੰਥ ਬਾਬਾ ਭਾਗ ਕੌਰ ਸਾਹਿਬ, ਮਿਸ਼ਨ ਸ਼ਹੀਦ ਬਾਬਾ ਸੁੱਖਾ ਸਿੰਘ ਮਾੜੀ ਕੰਬੋਕੇ, ਜਿਨ੍ਹਾਂ ਮੱਸਾ ਰੰਘੜ ਦਾ ਸਿਰ ਵੱਢਿਆ।
ਹਾਂ ਹਾਂ,
ਹੁਣ ਉੱਥੇ ਮੱਲਾਂ ਦਾ ਅਖਾੜਾ ਲੱਗਣਾ ਬਾਹਰ ਪੜਾਅ ਤੇ ਜਾ ਕੇ।
ਖੇਡਾਂ ਹੋਣਗੀਆਂ
ਹਾਂ, ਖੇਡਾਂ ਹੋਣਗੀਆਂ ਉੱਥੇ, ਕਬੱਡੀ ਹੋਊਗੀ।
ਉਹਨਾਂ ਤੋਂ ਪੁੱਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਲ ਦੇ ਸਮੇਂ ਭਿਆਨਕ ਵਿੱਚ ਤੂਫਾਨਾਂ ਦੇ, ਦੀਨ ਦੁਨੀ ਦੇ ਰਾਖੇ ਮਾਰੂ ਆਏ ਹੁਮਾਨਾਂ ਦੇ।
ਦੀਨ ਦੁਨੀ ਦੇ ਰਾਖੇ ਮਾਰੂ ਆਏ ਹੁਮਾਨਾਂ ਦੇ।
ਆ ਦੁਨੀਆ ਜੇਤੂ ਧਰਮ ਦੇ ਵੈਰੀ ਰਣ ਵਿੱਚ ਢਾਲੇ ਨੇ, ਵਾਰ ਦਿੱਤਾ ਪਰਵਾਹ ਧਰਮ ਤੋਂ ਬਾਜਾਂ ਵਾਲੇ ਨੇ। ਵਾਰ ਦਿੱਤਾ ਪਰਵਾਹ ਧਰਮ ਤੋਂ ਬਾਜਾਂ ਵਾਲੇ ਨੇ।
ਕਾਲ ਦੇ ਸਮੇਂ ਭਿਆਨਕ ਵਿੱਚ ਤੂਫਾਨਾਂ ਦੇ, ਦੀਨ ਦੁਨੀ ਦੇ ਰਾਖੇ ਮਾਰੂ ਆਏ ਹੁਮਾਨਾਂ ਦੇ। ਦੀਨ ਦੁਨੀ ਦੇ ਰਾਖੇ ਮਾਰੂ ਆਏ ਹੁਮਾਨਾਂ ਦੇ।
ਓ ਦੁਨੀਆ ਜੇਤੂ ਧਰਮ ਦੇ ਵੈਰੀ ਰਣ ਵਿੱਚ ਢਾਲੇ ਨੇ, ਵਾਰ ਦਿੱਤਾ ਪਰਵਾਹ ਧਰਮ ਤੋਂ ਬਾਜਾਂ ਵਾਲੇ ਨੇ। ਵਾਰ ਦਿੱਤਾ ਪਰਵਾਹ ਧਰਮ ਤੋਂ ਬਾਜਾਂ ਵਾਲੇ ਨੇ।
1723 ਨੂੰ ਪਟਨੇ ਸੀ ਅਵਤਾਰ ਲਿਆ, ਦਰਸ਼ਨ ਕਰਕੇ ਭੀਖ ਵਰਗਾ ਹਿਰਦਾ ਠਾਰ ਲਿਆ। ਦਰਸ਼ਨ ਕਰਕੇ ਭੀਖ ਵਰਗਾ ਹਿਰਦਾ ਠਾਰ ਲਿਆ।
ਓ ਪੰਡਤ ਸ਼ਿਵਦੱਤ ਕਹਿ ਗਿਆ ਤੇਰੇ ਚੋਜ ਨਿਰਾਲੇ ਨੇ, ਵਾਰ ਦਿੱਤਾ ਪਰਵਾਹ ਧਰਮ ਤੋਂ ਬਾਜਾਂ ਵਾਲੇ ਨੇ। ਵਾਰ ਦਿੱਤਾ ਪਰਵਾਹ ਧਰਮ ਤੋਂ ਬਾਜਾਂ ਵਾਲੇ ਨੇ।
ਉਹ ਛੁਰੀ ਸ਼ਰਾਬ ਦੀ ਧਰਮ ਮਟਾਉਂਦੀ ਰਚਿਆ ਕਾਦਰ ਦਾ, ਸੀਸ ਦਿੱਲੀ ਵਿੱਚ ਵਾਰ ਦਿੱਤਾ ਗੁਰੂ ਤੇਗ ਬਹਾਦਰ ਦਾ। ਸੀਸ ਦਿੱਲੀ ਵਿੱਚ ਵਾਰ ਦਿੱਤਾ ਗੁਰੂ ਤੇਗ ਬਹਾਦਰ ਦਾ।
ਸਾਥ ਨਿਭਾਇਆ ਮਤੀ ਦਾਸ ਤੇ ਭਾਈ ਦਿਆਲੇ ਨੇ, ਵਾਰ ਦਿੱਤਾ ਪਰਵਾਹ ਧਰਮ ਤੋਂ ਬਾਜਾਂ ਵਾਲੇ ਨੇ। ਵਾਰ ਦਿੱਤਾ ਪਰਵਾਹ ਧਰਮ ਤੋਂ ਬਾਜਾਂ ਵਾਲੇ ਨੇ।
ਓਏ ਅੰਮ੍ਰਿਤ ਪਾਣ ਕਰਾ ਕੇ ਨੀਚੋਂ ਉੱਚ ਬਣਾ ਦਿੱਤੇ, ਪਾਸ਼ੇਰਾਂ ਦੇ ਗੁਰਦੇ ਚਿੜੀਓਂ ਬਾਜ ਤੁੜਾ ਦਿੱਤੇ।
ਪਾਸ਼ਰਾਂ ਦੇ ਗੁਰ ਤੇ ਚੜ੍ਹਿਓ।
ਪੰਥ ਦਾ ਮਹਾਨ ਜਥਾ ਗਿਆਨੀ ਜਤਿੰਦਰ ਸਿੰਘ ਜੀ ਝਬਾਲ, ਚੜ੍ਹਦੀ ਕਲਾ ਦਾ ਜਥਾ ਸੀ, ਹਾਜ਼ਰੀ ਭਰੀ ਹੈ। ਆਓ ਗਿਆਨੀ ਸਤਨਾਮ ਸਿੰਘ ਜੀ ਮਰਾਣਾ ਸਾਹਿਬ, ਉਹ ਹਾਜ਼ਰੀ ਭਰਨਗੇ। ਉਹਨਾਂ ਤੋਂ ਬਾਅਦ ਸੀਤਲ ਸਿੰਘ ਜੀ, ਉਹ ਇੱਕ ਕਵਿਤਾ ਤੇ ਬਾਅਦ ਵਿੱਚ ਸਿੱਧੂ ਸਾਹਿਬ ਤੇ ਬਾਅਦ ਆ ਬੱਚੇ ਪਹੁੰਚੇ ਆ। ਇਹ ਜਥੇ ਇੱਕ ਇੱਕ ਕਵਿਤਾ ਦੇ ਨਾਲ ਹਾਜ਼ਰੀ ਭਰਨਗੇ। ਗੁਰੂ ਬਾਬਾ ਜੀ ਕਿਰਪਾ ਕਰਨ। ਸਾਰਿਆਂ ਦੀ ਸਮਾਂ, ਕਿਉਂਕਿ ਜਥਿਆਂ ਦਾ ਵਾਰੀ ਅੰਡੇ ਸਾਰਿਆਂ ਦਾ ਸਮਾਂ ਲੱਗੇਗਾ। ਗੁਰੂ ਬਾਬਾ ਜੀ ਕਿਰਪਾ ਕਰਨ। 4:30 ਵਜੇ ਆਪਾਂ ਸਮਾਪਤੀ ਕਰਨੀ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਅੱਜ ਸਾਡੇ ਟੀਵੀ ਰਿਪੋਰਟਰ ਹੈ, ਉਹ ਪਹੁੰਚਿਆ, ਇਹਨਾਂ ਦਾ ਧੰਨਵਾਦ ਜੋ ਸਾਰੇ ਮੇਲੇ ਦੀ ਇਹ ਮਹਾਨ ਵੀਡੀਓ ਬਣਾ ਲਏ ਆ। ਗੁਰੂ ਬਾਬਾ ਜੀ ਕਿਰਪਾ ਕਰਨ। 4:30 ਵਜੇ ਸਾਰੀ ਸਮਾਪਤੀ ਹੈ, ਕਿਉਂਕਿ ਬਾਅਦ ਵਿੱਚ ਦੋ ਮੈਚ ਹੋਣੇ ਆ। ਇਸ ਵਾਸਤੇ ਆਪਾਂ ਨੈਟ ਸਮਾਂ 4:30 ਹੈ। ਸਾਰਿਆਂ ਦੀ ਇੱਕ ਇੱਕ ਕਵਿਤਾ ਲਵਾ ਦਈਏ। ਗੁਰੂ ਬਾਬਾ ਜੀ ਕਿਰਪਾ ਕਰਨ, ਕੋਈ ਨਿਰਾਸ਼ ਨਾ ਜਾਵੇ। ਆਓ ਅਗਲਾ ਪ੍ਰੋਗਰਾਮ ਸਤਨਾਮ ਸਿੰਘ ਜੀ ਅਣਖੀ ਸਾਹਿਬ, ਉਹਨਾਂ ਦਾ ਜਥਾ ਹਾਜ਼ਰੀ ਭਰੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਸਾਰੀਆਂ ਭੈਣਾਂ ਆਓ ਜੀ, ਵਾਹਿਗੁਰੂ ਜੀ ਦੇ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸੇਵਾ ਕਰੋ ਜੀ, ਆ ਕੇ ਗੁਰੂ ਦਾ ਨਾਮ ਲਓ ਜੀ, ਲੰਗਰ ਲਾਓ ਜੀ।
ਤੇ ਸੇਵਾ ਕਰਾਂਗੇ ਫੇਰ ਹੀ ਮਿਲੂ।
ਹਾਂਜੀ, ਸੇਵਾ ਕਰਾਂਗੇ ਫੇਰ ਹੀ ਫਲ ਮਿਲੂਗਾ। ਸੇਵਾ ਕਰੋ ਜੀ, ਤਕੜੀਆਂ ਹੋ ਕੇ ਸੇਵਾ ਕਰੋ ਜੀ ਸਾਰੀਆਂ ਭੈਣਾਂ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਮੈਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਸਾਰੇ ਗੁਰਦੁਆਰਿਆਂ 'ਚ ਜਾਇਆ ਕਰੋ, ਸੇਵਾ ਕਰਿਆ ਕਰੋ ਔਰ ਸਾਰਿਆਂ ਨੂੰ ਸਾਰਾ ਕੁਝ ਭਗਵਾਨ ਦਿੰਦਾ ਵਾ। ਜੇ ਆਪਾਂ ਸੇਵਾ ਕਰਾਂਗੇ ਤੇ ਆਪਾਂ ਮਲ ਦੇ ਡੇਰੇ ਪਹੁੰਚੀਏ। ਸਾਰੀਆਂ ਬੀਬੀਆਂ ਭੈਣਾਂ ਸੇਵਾ ਕਰਨ ਆਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, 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 ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ।
ਸਤਨਾਮ ਵਾਹਿਗੁਰੂ, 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 ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ।
ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਸੰਤਾਂ ਸਿੱਧਾਂ ਦੀ ਧਰਤੀ ਹੈ। ਔਰ ਅੱਜ ਰੌਣਕਾਂ ਮੇਰੇ ਵੀਰੋ, ਇਹ ਧਰਤੀ ਬੜੀ ਕਰਮਾਂ ਵਾਲੀ ਹੈ, ਮਾਝੇ ਦਾ ਇਲਾਕਾ ਹੈ, ਹਰੀਕੇ ਕਲਾਂ ਪਿੰਡ ਹੈ, ਇਤਿਹਾਸਕ ਨਗਰ ਹੈ। ਔਰ ਅੱਜ ਮੇਰੇ ਵੀਰੋ ਵੱਡੀਆਂ ਰੌਣਕਾਂ ਲੱਗੀਆਂ। ਮੈਂ ਸਾਰੀ ਪ੍ਰਬੰਧਕੀ ਕਮੇਟੀ ਦਾ, ਸਾਰੇ ਨਗਰ ਦਾ, ਸਾਰੀ ਪੁੱਜੀ ਹੋਈ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ, ਜਿਨ੍ਹਾਂ ਦੀ ਮੇਰੇ ਵੀਰੋ ਨਿੱਘੀ ਤੇ ਮਿੱਠੀ ਯਾਦ ਨੂੰ ਸਮਰਪਿਤ ਅੱਜ ਦਾ ਇਹ ਸਾਲਾਨਾ ਜੋੜ ਮੇਲਾ, ਉਹ ਇਲਾਕੇ ਭਰ ਦੀ ਸੰਗਤ ਦੇ ਨਾਲ ਜਿਹੜਾ ਉਹਨਾਂ ਦੇ ਸਹਿਯੋਗ ਦੇ ਨਾਲ ਮਿਲ ਕੇ ਮਨਾਇਆ ਜਾ ਰਿਹਾ ਹੈ। ਔਰ ਰਹਿਨੁਮਾਈ ਹੇਠ ਬਾਬਾ ਚਤਰ ਸਿੰਘ ਜੀ ਢਾਬਸਰ ਵਾਲੇ ਮਹਾਂਪੁਰਖ, ਉਹਨਾਂ ਦੀ ਰਹਿਨੁਮਾਈ ਦੇ ਹੇਠ ਅੱਜ ਵੱਡੀਆਂ ਰੌਣਕਾਂ ਲੱਗੀਆਂ। ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀ ਬੱਚਿਆਂ ਦਾ ਮੈਚ ਸ਼ੁਰੂ ਹੋਣ ਲੱਗਾ, ਪਲੀਜ਼ ਜਿਹੜੇ ਵੀਰ ਦੀ ਕੋਈ ਡਿਊਟੀ ਨਹੀਂ ਹੈ, ਯਾਰ ਗਰਾਊਂਡ ਕਲੀਅਰ ਕਰ ਦਿਓ ਭਰਾ ਬਣ ਕੇ, ਬੇਨਤੀ ਹੈ। ਆ ਜਿਹੜੇ ਵੀਰ ਖੜ੍ਹੇ ਆ, ਮਹਾਂਪੁਰਖ ਬੈਠੇ ਆ, ਯਾਰ ਅੱਗੇ ਨਹੀਂ ਖੜਨਾ ਕਿਸੇ ਨੇ, ਪਲੀਜ਼ ਥੋੜ੍ਹਾ ਥੋੜ੍ਹਾ ਪਿੱਛੇ ਹੋ ਜਾਓ ਆਪਣੇ ਆਪ ਹੀ। ਇਕੱਠ ਵੱਡਾ ਹੌਲੀ ਹੌਲੀ ਵਧਦਾ ਜਾ ਰਿਹਾ। ਆ ਦੋ ਟੀਮਾਂ ਸਿਰੇ ਦੀਆਂ, ਇੱਕ ਟੀਮ ਲੜਕੀਆਂ ਦੀ ਮੇਰੇ ਵੀਰੋ ਜਿਹੜੀ ਟੀਮ ਆ, ਏਕ ਨੂਰ ਕਲੱਬ ਔਲਖ ਦੀ ਟੀਮ ਹੈ, ਲਵੀ ਹੈ। ਔਰ ਦੂਸਰੇ ਪਾਸੇ ਮਾਲਵਾ ਅਕੈਡਮੀ ਫਰੀਦਕੋਟ ਦੀ ਟੀਮ ਹੈ ਮੇਰੇ ਵੀਰੋ, ਜਿਹੜੀ ਟੀਮ ਦੀਆਂ ਚਾਰ ਸਟਾਪਰਾਂ ਤਿਆਰ ਬਰ ਤਿਆਰ ਨੇ। ਅੱਜ ਮਹਾਂਪੁਰਖ ਬਾਬਾ ਚਤਰ ਸਿੰਘ ਜੀ ਢਾਬਸਰ ਵਾਲੇ, ਉਹਨਾਂ ਦੀ ਰਹਿਨੁਮਾਈ ਦੇ ਹੇਠ ਵੱਡੀਆਂ ਰੌਣਕਾਂ ਲੱਗੀਆਂ। ਬਾਈ 1 ਮਿੰਟ ਰੁਕ ਜਾ।
ਅੱਛਾ, 75 ਕਿਲੋ ਦਾ ਬੰਦਾ ਕਹਿੰਦਾ ਚੜ੍ਹਾ ਦਿਓ ਕੋਚਾਂ ਤੇ ਪਲੀਜ਼ ਯਾਰ। ਬਹੁਤ ਬਹੁਤ ਧੰਨਵਾਦ। ਡੰਡ ਮਾਰ ਲਿਓ। ਸਾਰੇ ਸਤਿਕਾਰਯੋਗ ਸ਼ਖਸੀਅਤਾਂ ਦਾ ਧੰਨਵਾਦ। ਇਕੱਠ ਵੱਡਾ ਹੌਲੀ ਹੌਲੀ ਵਧਦਾ ਜਾ ਰਿਹਾ। ਆਹ ਦੋ ਟੀਮਾਂ ਸਿਰੇ ਦੀਆਂ, ਇੱਕ ਟੀਮ ਲੜਕੀਆਂ ਦੀ ਮੇਰੇ ਵੀਰੋ, ਜਿਹੜੀ ਟੀਮ ਆ ਏਕ ਨੂਰ ਕਲੱਬ ਔਲਖ ਦੀ ਟੀਮ ਹੈ ਲਵੀ ਹੈ, ਔਰ ਦੂਸਰੇ ਪਾਸੇ ਮਾਲਵਾ ਅਕੈਡਮੀ ਫਰੀਦਕੋਟ ਦੀ ਟੀਮ ਹੈ ਮੇਰੇ ਵੀਰੋ, ਜਿਹੜੀ ਟੀਮ ਦੀਆਂ ਚਾਰ ਸਟਾਪਰਾਂ ਤਿਆਰ ਬਰ ਤਿਆਰ ਨੇ। ਅੱਜ ਮਹਾਂਪੁਰਖ ਬਾਬਾ ਚਤਰ ਸਿੰਘ ਜੀ ਢਾਬਸਰ ਵਾਲੇ, ਉਹਨਾਂ ਦੀ ਰਹਿਨੁਮਾਈ ਦੇ ਹੇਠ ਵੱਡੀਆਂ ਰੌਣਕਾਂ ਲੱਗੀ। ਅੱਛਾ, 75 ਕਿਲੋ ਦਾ ਬੰਦਾ ਕਹਿੰਦਾ ਚੜ੍ਹਾ ਦਿਓ ਕੋਚਾਂ ਤੇ ਪਲੀਜ਼ ਯਾਰ। ਬਹੁਤ ਬਹੁਤ ਧੰਨਵਾਦ। ਡੰਡ ਮਾਰ ਲਿਓ। ਸਾਰੇ ਸਤਿਕਾਰਯੋਗ ਸ਼ਖਸੀਅਤਾਂ ਦਾ ਧੰਨਵਾਦ। ਉਧਰ ਮੈਂ ਵਿਸ਼ੇਸ਼ ਤੌਰ ਤੇ ਲੈ ਵੀ ਸਾਊਂਡ ਵਾਲੇ ਬਾਈ ਬਹੁਤ ਧੰਨਵਾਦ ਆ। ਥੋੜ੍ਹੀ ਜਿਹੀ ਬਸ ਸਮਝ ਆਵੇ, ਈਕੋ ਨਾਰਮਲ ਜਿਹੀ ਕਰ ਦਿਓ ਭਰਾ ਬਣ ਕੇ। ਬਹੁਤ ਤਕੜਾ ਮੈਚ। ਰੱਬ ਦੇ ਕੰਮ ਵਿੱਚ ਵਿਘਨ ਪਊਗਾ, ਧੀ ਨਾ ਮਾਰ ਦਿਓ। ਰੱਬ ਦੇ ਕੰਮ ਵਿੱਚ ਵਿਘਨ ਪਊਗਾ, ਧੀ ਨਾ ਮਾਰ ਦਿਓ। ਆਹ ਕੁੜੀ ਨੂੰ ਗੁਰੂ ਕਹਿੰਦੇ ਆ ਮੇਰੇ ਵੀਰੋ। ਇਸ ਵੇਲੇ ਫਰੀਦਕੋਟ ਦੀ ਤਰਫੋਂ ਕਬੱਡੀ ਪੈ ਰਹੀ ਹੈ। ਚਾਰ ਸਟਾਪਰ ਨੇ ਔਲਖ ਪਿੰਡ ਦੀ, ਕਹਿੰਦੇ ਸਟਾਪ ਲਾਈਨ ਆ ਏਕ ਨੂਰ ਕਲੱਬ ਔਲਖ ਦੀ ਮੇਰੇ ਵੀਰੋ। ਸਟਾਪ ਲਾਈਨ ਆ ਪੂਜਾ ਵਰਗੀਆਂ ਔਰ ਨੌਜਵਾਨ ਕਹਿੰਦੇ ਮੁਟਿਆਰਾਂ ਨਵ ਵਰਗੀਆਂ, ਰਸਲੀਨ ਵਰਗੀਆਂ ਤਿਆਰ ਬਰ ਤਿਆਰ ਨੇ, ਪਰ ਨੰਬਰ ਕਹਿੰਦੇ ਗੁਰੂ ਨੇ ਫਰੀਦਕੋਟ ਦੀ ਟੀਮ ਦੇ ਹਿੱਸੇ ਜੋੜ ਦਿੱਤਾ। ਖੇਡ ਖੇਡਾਂ ਵਿੱਚੋਂ ਵੱਡੀ, ਜਿਹਨੂੰ ਆਖਦੇ ਕਬੱਡੀ, ਜਿਹੜੀ ਖੇਡੀ ਜਾਂਦੀ ਲਾ ਕੇ ਪੂਰਾ ਤਾਣ ਮਿੱਤਰੋ। ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ। ਇਹਨੂੰ ਸੁਮਨ ਕਹਿੰਦੇ ਆ, ਜਿਹੜੀ ਕੁੜੀ ਨੇ ਹੁਣ ਕਬੱਡੀ ਪਾਈ ਹੈ ਮੇਰੇ ਵੀਰੋ ਵਧ ਕੇ ਖੇਡ ਦੇ ਮੈਦਾਨ ਦੇ ਵਿੱਚ। ਔਰ ਫਰੀਦਕੋਟ ਦੀ ਤਰਫੋਂ ਇਸ ਵੇਲੇ ਕਹਿੰਦੇ ਮੁਟਿਆਰ ਨੇ ਕੀਤੀ ਕੋਸ਼ਿਸ਼, ਪਰ ਨੰਬਰ ਕਹਿੰਦੇ ਏਕ ਨੂਰ ਕਲੱਬ ਔਲਖਾਂ ਦੀ ਟੀਮ ਦੇ ਹਿੱਸੇ ਜੋੜ ਦਿੱਤਾ ਨੌਜਵਾਨ ਮੁਟਿਆਰ ਨੇ ਮੇਰੇ ਵੀਰੋ। ਇਸ ਵੇਲੇ ਕਬੱਡੀ ਜਿਹੜੀ ਹੈ ਉਹ ਫਰੀਦਕੋਟ ਦੀ ਟੀਮ ਦੀ ਤਰਫੋਂ ਪੈ ਰਹੀ ਹੈ। ਇਹ ਚੰਨੋ ਆ ਮੇਰੇ ਵੀਰੋ, ਨੌਜਵਾਨ ਮੁਟਿਆਰ, ਜਿਹੜੀ ਕੁੜੀ ਨੇ ਕਬੱਡੀ ਪਾਈ ਹੈ ਇਸ ਵੇਲੇ। ਇੱਕ ਪਾਣੀ ਵਾਲੇ ਵੀਰ ਨੂੰ ਬੇਨਤੀ ਹੈ, ਜਿਹੜੇ ਸੇਵਾਦਾਰ ਦੀ ਡਿਊਟੀ ਲੱਗੀ ਹੈ, ਪਲੀਜ਼ ਉਹ ਪਾਣੀ ਜ਼ਰੂਰ ਪੁੱਜਦਾ ਕਰ ਦੇਵੇ। ਉਹ ਸਾਹਮਣੇ ਕਹਿੰਦੇ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਮੁੰਡਿਆਂ ਵਾਂਗੂ ਧੌਲਾਂ ਵੱਜਦੀਆਂ, ਮੁੰਡਿਆਂ ਵਾਂਗੂ ਕੈਂਚੀਆਂ ਵੱਜਦੀਆਂ। ਇਸ ਵੇਲੇ ਮੁਕਾਬਲਾ ਸਖਤ ਤੇ ਵੀਰ ਨੇ ਬਾਈ ਗੁਰਮੇਜ ਸਿੰਘ ਜੀ ਠੇਕੇਦਾਰ ਸਾਹਿਬ, ਔਰ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ ਬਾਈ ਅਮਰੀਕ ਸਿੰਘ ਜੀ ਹਰੀਕੇ, ਬਾਈ ਜਗਜੀਤ ਸਿੰਘ ਜੀ, ਬਾਈ ਗੁਰਜੰਟ ਸਿੰਘ ਜੀ ਉੱਪਲ ਸਾਹਿਬ, ਬਾਈ ਦਲਜੀਤ ਸਿੰਘ ਜੀ, ਸੋਨੂ ਗਿੱਲ ਹੋਣਾਂ ਦਾ ਬਹੁਤ ਬਹੁਤ ਧੰਨਵਾਦ। ਪੁੱਜੀ ਆ ਜਿਹੜੇ ਕਬੱਡੀ ਨੂੰ।